ਔਰ ਮੈਨੂੰ ਉਹਨਾਂ ਨੂੰ ਪਠਾਨਕੋਟ 에어ਪੋਰਟ ਤੇ ਮਿਲਣ ਦਾ ਇੱਕ ਮੌਕਾ ਮਿਲਿਆ ਉੱਥੇ ਮੈਂ ਚਿੱਠੀ ਪ੍ਰਧਾਨ ਮੰਤਰੀ ਸਾਹਿਬ ਨੂੰ ਬਾਈ ਹੈਂਡ ਦਿੱਤੀ ਸੀ ਉਹ ਪ੍ਰਧਾਨ ਮੰਤਰੀ ਜੀ ਨੇ ਬੜੇ ਪਿਆਰ ਨਾਲ ਉਹ ਚਿੱਠੀ ਐਕਸੈਪਟ ਕੀਤੀ ਇਸ ਚਿੱਠੀ 'ਚ ਮੈਂ ਚਾਰ ਮੰਗਾਂ ਰੱਖੀਆਂ ਸੀ ਔਰ ਉਸ ਤੋਂ ਬਾਅਦ ਇਹ ਇਹ ਚਿੱਠੀ ਜਦੋਂ ਮੈਂ ਦਿੱਤੀ ਪ੍ਰਧਾਨ ਮੰਤਰੀ ਜੀ ਨੂੰ ਲੈਟਰ ਦਿੱਤੀ ਸੀ ਉਸ ਤੋਂ ਸੋ ਉਹਨਾਂ ਨੇ 1 ਮਹੀਨੇ ਬਾਅਦ 9 10 2025 ਨੂੰ ਇੱਕ ਆਰਡਰ ਪ੍ਰਾਈਮ ਮਿਨਿਸਟਰ ਅਫੀਸਰ ਰਿਲੀਜ਼ ਹੋਇਆ ਨੇ ਫਾਇਨੈਂਸ ਮਿਨਿਸਟਰੀ ਨੂੰ ਉਹ ਫਾਇਨੈਂਸ ਮਿਨਿਸਟਰੀ ਨੇ ਗਾਂ ਰਿਜ਼ਰਵ ਬੈਂਕ ਆਫ ਇੰਡੀਆ ਨੂੰ 12 ਨਵੰਬਰ 2025 ਨੂੰ ਇਹ ਆਰਡਰ ਰਿਲੀਜ਼ ਕੀਤੇ ਨੇ ਸੋ ਇਹ ਇਹ ਚਿੱਠੀ ਚ ਜੋ ਮੈਂ ਚਾਰ ਮੰਗਾ ਰੱਖਿਆ ਸੀ ਬ੍ਰੀਫਲੀ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਪੰਜਾਬ ਦੇ ਹਿੱਦਿਆਂ ਮੰਗਾ ਨੇ ਪਹਿਲੀ ਮੈਂ ਇਹ ਬੇਨਤੀ ਕੀਤੀ ਸੀ ਕਿ ਫਲੱਡ ਦੇ ਕਾਰਨ ਹਜ਼ਾਰਾਂ ਘਰ ਸਾਡੇ ਪੰਜਾਬੀਆਂ ਦੇ ਨਸ਼ਟ ਹੋ ਗਏ ਨੇ ਬਰਬਾਦ ਹੋ ਗਏ ਨੇ ਉਹਨਾਂ ਘਰਾਂ ਦੀ ਰਿਪੇਅਰ ਕਰਨ ਲਈ ਜਾਂ ਪੁਨਰਨਿਰਮਾਣ ਕਰਨ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਚੋਂ ਗ੍ਰਾਂਟ ਦੇ ਕੇ ਸਪੈਸ਼ਲ ਗ੍ਰਾਂਟ ਦੇ ਕੇ ਉਹ ਘਰਾਂ ਦਾ ਨਿਰਮਿਤ ਕੀਤਾ ਜਾਵੇ। ਖੁਸ਼ੀ ਦੀ ਗੱਲ ਹੈ ਕਿ ਇਹ ਆਰਡਰ ਪ੍ਰਧਾਨ ਮੰਤਰੀ ਜੀ ਨੇ ਕੀਤੇ ਔਰ ਸ਼ਿਵਰਾਜ ਚੋਹਾਂਦ ਜੀ ਜਿਹੜੇ ਸਾਡੇ ਮਿਨਿਸਟਰ ਸਾਹਿਬ ਨੇ ਇੱਥੇ ਆ ਕੇ ਅਨਾਉਂਸ ਕਰ ਗਏ ਨੇ ਪੰਜਾਬ ਵਿੱਚ ਕਿ 36600 ਕਿੰਨੇ ਘਰ ਉਹਨਾਂ ਨੇ ਆਲਰੇਡੀ ਗ੍ਰਾਂਟ ਭੇਜ ਦਿੱਤੀ ਆ ਤਾਂ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਘਰ ਜਿਹੜੇ ਰਿਪੇਅਰ ਹੋ ਜਾਣ ਇਹ ਜਿੰਨਾ ਵੀ ਪੈਸਾ ਆ ਰਿਹਾ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਆ ਰਿਹਾ ਨਰਿੰਦਰ ਭਾਈ ਮੋਦੀ ਜੀ ਵੱਲੋਂ ਇਹਦੇ ਪੰਜਾਬ ਸਰਕਾਰ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ ਪੰਜਾਬ ਸਰਕਾਰ ਸਿਰਫ ਇਹ ਮੈਂ ਤਾਂ ਕਰਨਾ ਕਿ ਪੂਰੇ ਘਰਾਂ ਦੀ ਐਸਟੀਮੇਟਿੰਗ ਭੇਜ ਸਕੇ ਤਾਂ ਦੇ ਚੈਨਲ ਦੇ ਥਰੂ ਮੈਂ ਬੇਨਤੀ ਕਰਾਂਗਾ ਜਿਸ ਪੰਜਾਬੀ ਭਰਾ ਨੂੰ ਇਹ ਘਰ ਜਿਹੜਾ ਟੱਟ ਗਿਆ ਅਗਰ ਗ੍ਰਾਂਟ ਅਜੇ ਨਹੀਂ ਮਿਲੀ ਆ ਉਹ ਕਿਰਪਾ ਕਰਕੇ ਆਨਲਾਈਨ ਪ੍ਰਧਾਨ ਮੰਤਰੀ ਜੀ ਦੇ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਚ ਅਪਲਾਈ ਕਰੇ ਔਰ ਪੰਜਾਬ ਸਰਕਾਰ ਜਿਹੜੀ ਵੈਰੀਫਿਕੇਸ਼ਨ ਕਰੇ ਹਰ ਬੰਦਾ ਹਰ ਘਰ ਜਿਹੜਾ ਕੋ ਨੁਕਸਾਨ ਹੋਇਆ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਚ ਉਹਨਾਂ ਨੂੰ ਗ੍ਰਾਂਟ ਮਿਲੇਗੀ ਉਹ ਘਰ ਜਿਹੜਾ ਰਿਪੇਅਰ ਹੋਏਗਾ ਦੂਸਰਾ ਜਿਹੜਾ ਵਾ ਮੈਂ ਬੇਨਤੀ ਕੀਤੀ ਸੀ ਕਿ 5 ਏਕੜ ਤੋਂ ਘੱਟ ਜ਼ਮੀਨ ਜਿਹੜੀ 5 ਏਕੜੋਂ ਘਰ ਜ਼ਮੀਨ ਹੈ ਉਹ ਕਿਸਾਨ ਬਹੁਤ ਕਰਜ਼ੇ ਚ ਡੁੱਬ ਚੁੱਕੇ ਨੇ ਔਰ ਜਿੰਨਾ ਕੋ ਉਹਨੇ ਲੋਨ ਦਿੱਤਾ ਸੀ ਉਸ ਤੋਂ ਦੁਗੜਾ ਤਿਕੜਾ ਵਿਆਜ ਚੜ ਗਿਆ ਉੱਤੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਆਤਮ ਹੱਤਿਆ ਕਈ ਸਾਲਾਂ ਤੋਂ ਕਰ ਰਹੇ ਨੇ ਕਿਉਂਕਿ ਕਰਜ਼ਾ ਹੀ ਮਾਰ ਰਿਹਾ ਕਿਸਾਨ ਨੂੰ ਬੇਨਤੀ ਕੀਤੀ ਕਿ ਜਿਸ ਤਰ੍ਹਾਂ ਇੰਡਸਟਰੀ ਨੂੰ ਵਨ ਟਾਈਮ ਸੈਟਲਮੈਂਟ ਮਿਲਦੀ ਹੈ ਸਕੀਮ ਉਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਲਈ ਵੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕੇਂਦਰ ਸਰਕਾਰ ਦਵੇ ਤਾਂ ਕਿ ਉਹ ਬੈਂਕ ਉਹਨਾਂ ਰਾਹਤ ਦੇ ਕੇ ਕਰਜ਼ੇ ਜਿਹੜੇ ਆ ਉਹਨਾਂ ਵਿਆਜ ਮਾਫ ਹੋਵੇ ਜਿੱਤਰਾ ਇੰਡਸਟਰੀ ਨੂੰ ਰਾਹਤ ਮਿਲਦੀ ਹੈ ਉਸ ਤਰ੍ਹਾਂ ਇਹਨਾਂ ਨੂੰ ਰਾਹਤ ਮਿਲਣੀ ਚਾਹੀਦੀ। ਤੋਂ ਪ੍ਰਧਾਨ ਮੰਤਰੀ ਜੀ ਦੇ ਆਦੇਸ਼ ਦੇ ਮੁਤਾਬਕ ਵਿੱਤ ਮੰਤਰੀ ਨੇ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਇਹ ਚਿੱਠੀ ਚ ਲਿਖ ਦਿੱਤਾ ਕਿ ਇਹਨਾਂ ਕਿਸਾਨਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਹੈ ਬਣਾਈ ਜਾਵੇ। ਬਹੁਤ ਜਲਦ ਇਹ ਸਕੀਮ ਬਣੇਗੀ ਮੈਂ ਸਮਝਦਾ ਜਦੋਂ ਸਕੀਮ ਬਣ ਗਈ ਉਸ ਦਿਨ ਪੰਜਾਬ ਦਾ ਕਿਸਾਨ ਜਿਹੜਾ ਵਾ ਉਹ ਜਿਹੜਾ ਕਰਜ਼ੇ ਦੀ ਮਾਰ ਤੋਂ ਬਚ ਜਾਏਗਾ ਉਹਨੂੰ ਰਾਹਤ ਮਿਲੇਗੀ। ਉਹ ਜਿਹੜੀ ਮਜਬੂਰੀ ਚ ਆਤਮ ਹੱਤਿਆ ਕਰ ਰਹੇ ਸੀਗੇ ਉੱਥੋਂ ਉਹਨਾਂ ਸਾਈਕੋਲੋਜੀਕਲੀ ਬਰڈن ਜਿਹੜਾ ਖਤਮ ਹੋਏਗਾ ਪ੍ਰਧਾਨ ਮੰਤਰੀ ਜੀ ਨੇ ਇਸ ਡਾਇਰੈਕਸ਼ਨ ਚ ਆਪਣੇ ਕਦਮ ਚੁੱਕਣ ਲਈ ਨਿਰਦੇਸ਼ ਦਿੱਤੇ ਨੇ ਹੁਣਗਾ ਕੁਝ ਸਮੇਂ ਵਿੱਚ ਇਹ ਜਿਹੜਾ ਕੰਮ ਸਿਰੇ ਚੜੇਗਾ ਤੇ ਫਿਰ ਕਿਸਾਨਾਂ ਨੂੰ ਰਾਹਤ ਮਿਲੇਗੀ ਚੌਥੀ ਤੀਸਰੀ ਚੀਜ਼ ਮੈਂ ਰਿਕਵੈਸਟ ਕੀਤੀ ਸੀ ਕਿ ਜਿਨ੍ਹਾਂ ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਫਲੱਡ ਕਾਰਨ ਖਰਾਬ ਹੋ ਗਈ ਫਸਲਾਂ ਫਰਬਾਦ ਹੋ ਗਈਆਂ ਨਵੀਂ ਫਸਲ ਲਗਣੀ ਨਹੀਂ ਕਿਉਂਕਿ ਰੇਤਾ ਚੜ੍ਹ ਗਿਆ ਦੇ 20000 ਪ੍ਰਤੀ ਏਕੜ ਜਿਹੜੀ ਰਾਹਤ ਦਿੱਤੀ ਜਾਏ ਉਹ ਵੀ ਚਿੱਠੀ ਚ ਜ਼ਿਕਰ ਹੋਇਆ ਉਸ ਚੀਜ਼ ਦਾ ਪ੍ਰਧਾਨ ਮੰਤਰੀ ਜੀ ਦੇ ਔਰ ਦੇਖੋ 480 ਕਰੋੜ ਰੁਪਇਆ ਜਿਸ ਤਰ੍ਹਾਂ ਬਾਟਲ ਆਪਣਾ ਚਿਵਰਾਜ ਜੀ चौहान ਸਾਹਿਬ ਕਹੇ ਗਏ ਨੇ 480 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹ 20000 ਰੁਪਏ ਦੇ ਹਿਸਾਬ ਨਾਲ ਰਾਹਤ ਦੇਣ ਲਈ ਭੇਜਿਆ ਅਜੇ ਤੱਕ ਤੇ ਪੈਸਾ ਥੱਲੇ ਪਹੁੰਚਿਆ ਨਹੀਂ ਤੇ ਨਾਲ ਉਹਨਾਂ ਨੇ ਕਹਿਤਾ ਕੇਂਦਰ ਸਰਕਾਰ ਨੇ ਕਿ ਯੂਟਿਲਾਈਜੇਸ਼ਨ ਸਰਟੀਫਿਕੇਟ ਭੇਜਣਗੇ ਤੇ ਹੋਰ ਵੀ ਗ੍ਰਾਂਟ ਆਊਗੀ ਸੋ ਅਗਰ ਪੰਜਾਬ ਸਰਕਾਰ ਸੀਰੀਅਸ ਹੈ ਇਸਾਨਾ ਦੀ ਮਦਦ ਕਰਨ ਨੂੰ ਤੇ 480 ਕਰੋੜ ਵੰਡ ਕੇ ਨਵਾਂ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣ ਤੇ ਜਾ ਕੇ ਨਵੇਂ ਪੈਸੇ ਲਿਆਣ ਚੌਥਾ ਤੇ ਬਹੁਤ ਸੋ ਇੰਪੋਰਟੈਂਟ ਕੰਮ ਜਿਹੜਾ ਵਾ ਜਿਹੜਾ ਅਸੀਂ ਸਭ ਲੋਕ ਬਾਰਡਰ ਤੇ ਰਹਿਣ ਵਾਲੇ ਆ ਤੁਸੀਂ ਵੀ ਉਹ ਅਸੀਂ ਵੀ ਉਹ ਇਹ ਹੈ ਕਿ ਸਾਡੇ ਬਾਰਡਰ ਜ਼ਿਲ੍ਹਿਆਂ ਦੇ 6 ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਫਾਜ਼ਿਲਕਾ ਔਰ ਫਿਰੋਜ਼ਪੁਰ ਹਰ ਘਰ ਚ ਕੋਈ ਨਾ ਕੋਈ ਬੱਚਾ ਬੇਰੋਜ਼ਗਾਰ ਬਟ ਸਾਡੇ ਨੌਜਵਾਨ ਬੱਚਿਆਂ ਕੋਲ ਕੰਮ ਕੋਈ ਨਹੀਂ ਇੰਡਸਟਰੀ ਇੱਥੇ ਆਈ ਕੋਈ ਨਾ ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਦੀ ਇੱਕ ਸਕੀਮ ਹੈ ਲਖਪਤੀ ਦੀਦੀ ਸਕੀਮ 2 ਕਰੋੜ ਤੋਂ ਵੱਧ ਮਹਿਲਾਵਾਂ ਨੂੰ ਪੂਰੇ ਹਿੰਦੁਸਤਾਨ 'ਚ ਲਖਪਤੀ ਦੀਦੀ ਬਣਾਤਾ ਉਹਨਾਂ ਨੇ ਔਰ ਇਹ ਟਾਰਗੇਟ ਦਿੱਤਾ ਹੈ ਪਿਛਲੇ ਸਾਲ ਪ੍ਰਧਾਨ ਮੰਤਰੀ ਜੀ ਨੇ ਕਿ 3 3 ਕਰੋੜ ਮਹਿਲਾਵਾਂ ਨੂੰ ਪੂਰੇ ਇੰਡੀਆ ਚ ਲੱਖਪਤੀ ਦੀ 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 ਚ ਕਵਰ ਕੀਤਾ ਜਾਇਗਾ ਔਰ ਬੱਚੇ ਜਿਹੜੇ ਇਹ ਸਕੀਮ ਦੇ ਕਵਰ ਹੁੰਦੇ ਆ ਪੈਣਾ ਸਾਡੀਆਂ ਉਹ ਆਪੇ ਐਕਚੁਅਲੀ ਲੱਖ ਲੱਖਪਤੀ ਹੋ ਜਾਂਦੇ ਆ ਉਹਨਾਂ ਦੇ ਬੈਂਕਾਂ ਚ ਪੈਸੇ ਨਜ਼ਰ ਆਉਂਦੇ ਸੋ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਪੰਜਾਬ ਜੀ ਦੀ ਸਕੀਮ ਲਾਗੂ ਕੀਤੀ ਨਹੀਂ ਹੈ ਪੰਜਾਬ ਸਰਕਾਰ ਨੇ ਨਾ ਕਿਸੇ ਬੱਚੇ ਨੂੰ ਲੱਖਪਤੀ ਦੀ ਦੀ ਦਾ ਸਕੀਮ ਦਾ ਪਤਾ ਤਾਂ ਨਾ ਕਿਨ ਦੱਸਿਆ ਤੇ ਨਾ ਕੋਈ ਲੋਨ ਲੈ ਕੇ ਦਿੱਤਾ ਸੋ ਅਸੀਂ ਇਹ ਬੇਨਤੀ ਕੀਤੀ ਕਿ ਸਾਡੇ 10000 ਬੱਚੇ ਜਿਹੜੇ ਨੇ ਬਾਰਡਰ ਦੇ ਜ਼ਿਲ੍ਹਿਆਂ ਦੇ ਸਾਰੇ ਜ਼ਿਲ੍ਹਿਆਂ ਦੇ ਉਹਨਾਂ ਨੂੰ ਲਖਪਤੀ ਦੀਦੀ ਜੀ ਕਵਰ ਕੀਤਾ ਜਾਵੇ। ਸੋ ਉਹਨਾਂ ਨੇ ਆਦੇਸ਼ ਕਰ ਦਿੱਤਾ ਕਿ ਜਿਹੜਾ ਲਖਪਤੀ ਦੀਦੀ ਸਕੀਮ ਹੈ ਇਹ ਵਿੱਚ ਕਲੀਅਰਲੀ ਲਿਖਿਆ ਚਿਲड्रन ਆਫ 10000 ਪਰਸਨਸ ਆਫ ਥੀਜ਼ ਬਾਰਡਰ ਡਿਸਟ੍ਰਿਕਟ ਸ਼ੁਡ ਬੀ ਹੈਲਪਡ ਅੰਡਰ ði ਪ੍ਰਾਈਮ ਮਿੰਿਸਟਰ ਲਖਪਤੀ ਬਹਿਨਾ ਸਕੀਮ ਇਹ ਜਿਹੜਾ ਲਖਪਤੀ ਬਹਿਨਾ ਸਕੀਮ ਦੇ ਤਹਿਤ ਕੀ ਹੁੰਦਾ ਕਿ ਬੱਚਾ ਜਿਹੜਾ ਸਕਿੱਲ ਲੈ ਕੇ ਜਿਸ ਨੇ ਡੈਰੀ ਫਾਰਮ ਦਾ ਕੋਰਸ ਕਰ ਲਿਆ 3 ਮਹੀਨੇ ਸਕਿੱਲ ਦਾ ਉਹ ਵੀ ਕੇਂਦਰ ਸਰਕਾਰ ਨੇ ਪੈਸੇ ਦੇਣੇ ਆ ਉਹ ਬੈਂਕ ਚ ਜਾਏਗਾ ਤੇ 10 ਲੱਖ ਤੱਕ ਕਰਜ਼ਾ ਉਹਨੂੰ ਮਿਲੇਗਾ ਬਿਨਾਂ ਕਿਸੇ ਗਾਰੰਟੀ ਤੋਂ ਮੋਦਰਾ ਸਕੀਮ ਦੇ ਤਹਿਤ 10 ਲੱਖ ਦੇ ਵਿੱਚ ਉਹ ਪਸ਼ੂ ਖਰੀਦ ਲੈ ਉਹ ਜਿੰਦਾ ਵੀ ਦੁੱਧ ਪ੍ਰੋਡਿਊਸ ਕਰੇਗਾ ਅਮੂਲ ਵਾਲਾ ਹੈ ਨਾ ਦੂਸਰੇ ਕੋਈ ਦੁੱਧ ਪ੍ਰੋਡਿਊਸ ਮੈਨੂਫੈਕਚਰਿੰਗ ਕੰਪਨੀਆਂਜ਼ ਆ ਉਹ ਸਭ ਖਰੀਦਣਗੇ ਔਰ ਅਮੂਲ ਨੇ ਤੇ ਗਾਰੰਟੀ ਕੀਤੀ ਹੈ ਕਿ ਜਿੰਨਾ ਵੀ ਦੁੱਧ ਬੱਚੇ ਬਾਰਡਰ ਦੇ ਪ੍ਰੋਡਿਊਸ ਕਰਦੇ ਨੇ ਪਰ ਸ਼ੁਰੂਆਤੋਂ ਉਹ ਸਾਰਾ ਦੁੱਧ ਇੱਕ ਇੱਕ ਡ੍ਰੌਪ ਜਿਹੜੀ ਆ ਚੁੱਕਣਗੇ ਅੱਜ 22000 ਤੋਂ ਵੱਧ ਜਿਹੜੇ ਕਿਸਾਨ ਨੇ ਸਾਡੇ ਦੋ ਜ਼ਿਲ੍ਹਿਆਂ ਦੇ ਗੁਰਦਾਸਪੁਰ ਤੇ ਅਮਰਸਰ ਦੇ ਉਹ ਇਹ ਰੋਜ਼ 1.5 ਕਰੋੜ ਤੋਂ ਵੱਧ ਰੁਪਈਆ ਦਾ ਦੁੱਧ ਜਿਹੜਾ ਅੰਮੋਲ ਸਪਲਾਈ ਕਰਦੇ ਔਰ ਡਾਇਰੈਕਟਲੀ ਪੇਮੈਂਟ ਉਹਨਾਂ ਦੇ ਖਾਤੇ 'ਚ ਉਹ ਅੰਮੋਲ ਦੇ ਗੁਜਰਾਤ ਤੋਂ ਆ ਰਹੀ ਹੈ ਇਹ ਮੇਰੀ ਨੌਲੇਜ ਆ ਮੈਂ ਜਾਣਦਾ ਸੀ ਇਹਨਾਂ ਸੋ ਮੈਂ ਸਮਝਦਾ ਕਿ 10000 ਬੱਚਿਆਂ ਨੂੰ ਪੈਰਾਂ ਤੇ ਖੜੇ ਕਰਨ ਦਾ ਟਾਰਗੇਟ 1 ਸਾਲ ਦੇ ਵਿੱਚ ਹੈ 1000 ਕਰੋੜ ਰੁਪਏ ਬੰਦਾ ਬਾਰਡਰ ਦੇ ਬੱਚੇ ਅਗਰ ਆਪਣੇ ਪੈਰਾਂ ਤੇ ਖੜਾ ਹੋਣਾ ਚਾਹਣ ਤੇ ਲੱਖ ਦੀ ਦੀਦੀ ਪ੍ਰੋਗਰਾਮ ਚ ਆਣਗੇ ਅਸੀਂ ਮਦਦ ਕਰਨ ਨੂੰ ਤਿਆਰ ਆ ਸਾਡੇ ਸਾਰੇ ਸਾਥੀ ਇਸ ਕੰਮ ਦੀ ਕਰਨ ਨੂੰ ਤਿਆਰ ਆ ਸਾਨੂੰ ਉਦੇਸ਼ ਹੋ ਗਿਆ ਪਾਰਟੀ ਦੇ ਜਿਹੜਾ ਬੱਚਾ ਵੀ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੇ ਅਸੀਂ ਉਹਨੂੰ ਬੈਂਕ ਤੋਂ ਵੀ ਲੋਨ ਲੈ ਕੇ ਦੇਵਾਂਗੇ ਅਸੀਂ ਅਮੁੱਲ ਦੇ ਨਾਲ ਵੀ ਜੋੜਾਂਗੇ ਅਸੀਂ ਉਹਨੂੰ ਸਪੋਰਟ ਵੀ ਦੇਵਾਂਗੇ ਉਹਨੂੰ ਜਿਹੜੀ ਸਕਿੱਲ ਡਿਵੈਲਪਮੈਂਟ ਦੇ ਵਿੱਚ ਉਨੇ ਟ੍ਰੇਨਿੰਗ ਲਰਨਿੰਗ ਉਹ ਵੀ ਦੱਸਾਂਗੇ ਸਾਰਾ ਕੁਝ ਗਾਈਡ ਕਰਾਂਗੇ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਕੇਂਦਰ ਸਰਕਾਰ ਵੱਲੋਂ ਆਇਆ ਹੈ ਇਹ ਹੁਣ ਸਾਡੇ ਪੰਜਾਬੀਆਂ ਦੀ ਹਿੰਮਤ ਹੈ ਕਿ ਅਸੀਂ ਕਿੰਨਾ ਕੁ ਇੰਪਲੀਮੈਂਟ ਕਰ ਸਕਦੇ ਹਾਂ ਦੋ ਹੀ ਚੀਜ਼ਾਂ ਜਾਂ ਤੇ ਆਪਸ ਚ ਲੜਦੇ ਰਹੇ ਇਹ ਜਿਸ ਤਰ੍ਹਾਂ ਪਹਿਲਾਂ ਲੜੜੀਆਂ ਪਾਰਟੀਆਂ ਮੈਂ ਚਲੋ ਹੁਣ ਕਾਫੀ ਸਾਲ 40 40 45 ਸਾਲ ਹੋ ਗਏ ਰਾਜਨੀਤੀ 'ਚ ਮੈਂ ਤੇ ਹੱਥ ਜੋੜ ਕੇ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਾਂ ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਬੱਚਿਆਂ ਵੱਲ ਦੇਖਣ ਪੰਜਾਬ ਦੇ ਬੱਚਿਆਂ ਨੂੰ ਰਾਹਤ ਲੈ ਕੇ ਆਏ ਨੇ ਅੱਜ ਜੇ ਕਿਸਾਨਾਂ ਨੂੰ ਰਾਹਤ ਦੇਣ ਨੂੰ ਪ੍ਰਧਾਨ ਮੰਤਰੀ ਜੀ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿਆਰ ਹੋਈ ਦੀਏ ਜੇ 10000 ਬੱਚਿਆਂ ਨੂੰ ਪੈਰਾਂ ਤੇ ਖੜਾ ਕਰਨ ਨੂੰ ਪੰਜਾਬ ਕੇਂਦਰ ਸਰਕਾਰ ਜਿਹੜੀ ਆਖਰ ਤਿਆਰ ਆ ਉਹਨਾਂ ਅਸ਼ੋਰੈਂਸ ਦੇ ਦਿੰਦੀ ਹੈ ਇਹ ਫਾਇਦਾ ਬੱਚਿਆਂ ਨੂੰ ਲੈ ਕੇ ਦੇਣਾ ਚਾਹੀਦਾ ਕਿ ਅਗਰ ਤੁਸੀਂ ਨੌਕਰੀ ਨਹੀਂ ਦੇ ਸਕਦੇ ਘਟੋ ਘਟ ਬੱਚੇ ਆਪਣੇ ਪੈਰਾਂ ਤੇ ਖਲੋਣ ਔਰ 20000 50000 ਮਹੀਨੇ ਦਾ ਕਮਾਣ ਆਪਣੇ ਘਰ ਬੈਠੇ ਕਿਤੇ ਦੂਰ ਜਾਣ ਦੀ ਲੋੜ ਨਾ ਪਵੇ ਦੇਖੋ ਮੈਂ ਤੁਹਾਨੂੰ ਦੱਸਾਂ 160000 ਰੁਪਏ ਲਈ ਮਿਲਦਾ ਪਿਆ। ਔਰ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਚ ਪਿਛਲੇ 3 ਸਾਲਾਂ ਚ ਕਰੀਬਨ 2.5 ਕਰੋੜ ਘਰ ਪੂਰੇ ਇੰਡੀਆ ਚ ਪੱਕੇ 2.5 ਕਰੋੜ ਪੰਜਾਬ ਸਰਕਾਰ ਕੰਮ ਨਹੀਂ ਕਰਦੀ। ਸਰਕਾਰਾਂ ਮਿਲ ਕੇ ਆਪਣੇ ਲੋਕਾਂ ਨਾਲ ਕੰਮ ਕਰਦੀਆਂ। ਪੈਸਾ ਗਵਰਨਮੈਂਟ ਟੂ ਗਵਰਨਮੈਂਟ ਚੱਲਦਾ। ਔਰ ਪੰਜਾਬ ਸਰਕਾਰ ਨੇ ਅਗਰ ਕੋਈ ਸਾਡਾ ਨਾਗਰਿਕ ਹੈ ਉਹਦਾ ਘਰ ਜਿਹੜਾ ਪੰਜਾਬੀ ਦਾ ਢੱਠ ਗਿਆ ਜਾਂ ਨਵਾਂ ਬੰਨਣਾ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਪਲਾਈ ਕਰੇ ਇਹਨਾਂ ਨੇ ਮੁੜ ਕੇ ਸਰਵੇ ਕਰਕੇ ਦੱਸਣਾ ਵੀ ਇਹ ਠੀਕ ਹੈ ਸਰਟੀਫਿਕੇਟ ਦੇਣਾ ਤੇ ਪੈਸੇ ਡਾਇਰੈਕਟ ਆਉਂਦੇ ਪਏ 3 ਕਰੋੜ ਤੋਂ ਘਰ ਵੱਧ ਘਰ ਅਗਲੇ 2 ਸਾਲਾਂ 'ਚ ਬੰਨਨੇ ਨੇ ਇਹ ਵੀ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਗਲੇ 3 ਕਰੋੜ ਘਰ ਅਜੇ ਹੋਰ ਬਣਾਣੇ ਤੇ ਜੇ ਪੰਜਾਬ ਦੇ ਲੋਕ ਫਾਇਦਾ ਲੈਣਾ ਚਾਹਣ ਤੇ ਗਵਰਨਮੈਂਟ ਦੇ ਅਫਸਰ ਜਾਂ ਗਵਰਨਮੈਂਟ ਕੰਮ ਕਰਦੇ ਪੈਸਾ ਮਿਲ ਜਾਏਗਾ ਇਹ ਆਨਲਾਈਨ ਆ ਤੁਸੀਂ ਪ੍ਰਧਾਨ ਮੰਤਰੀ ਦੇ ਜਿਹੜੇ ਪੋਰਟਲ ਆ ਉੱਥੇ ਜਾਓ ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਗੀ ਸਾਨੂੰ ਦੱਸੋ ਅਸੀਂ ਸੇਵਕ ਬੈਠੇ ਆ ਮੇਰੇ ਘਰ ਤੇ ਲੋਕੀ ਕਰ ਹੀ ਰਹੇ ਨੇ ਆ ਕੇ ਮੈਂ ਦੇਖਿਆ ਤੁਸੀਂ ਦੇਖੇ ਬਾਹਰ ਆਏ ਨੇ ਜਿਹੜੀਆਂ ਫੈਸਿਲਿਟੀਆਂ ਕੇਂਦਰ ਸਰਕਾਰ ਦੀਆਂ ਹਨ ਅਗਰ ਅੱਜ ਪੰਜਾਬੀਆਂ ਤੱਕ ਨਹੀਂ ਪਹੁੰਚ ਰਹੀਏ ਤੇ ਉਹਦਾ ਸਿਰਫ ਇੱਕੋ ਕਾਰਨ ਆ ਓਨਲੀ ਵਨ ਕਿ ਜਿਹੜੀ ਸਰਕਾਰ ਬੈਠੀ ਹੈ ਨਾ ਕਮੀ ਆ ਕੰਮ ਨਹੀਂ ਕਰਦੇ ਅਗਰ ਕੰਮ ਕਰਨ تو جو مہاراستہ چینے بات سکتے ہیں میں تم دسے ہیں کہ گیارہ لکھ لکھ پتی پہنا اکو دن چے امرہ وطی جلا سپٹیمبر دو یا چبی جو پردان منتری جی نے کر دیتا ہے اکو دن چے تو پنجاب جی کیوں نہیں ہو رہا ہے کیونکہ سرکار کام نہیں کر رہی ہے شیخ صاحب تجھے سرکار سے بلیم لگا رہے ہو کہ سرکار کہہ رہی ہے کہ پاڑ پاڑ دے لیڈر جیڑے نے وہ چھوٹ بول رہے ہیں سرکار چار سو اسی کروڑ دا بھی 800 ਕਰੋੜ ਦਾ ਝੂਠ ਹੈ ਦੇਖੋ ਸਾਨੂੰ ਦਵਾਨੀ ਵੀ ਨਹੀਂ ਮਿਲੀ ਦੇਖੋ ਇਸ ਤਰ੍ਹਾਂ ਪੰਜਾਬ ਸਰਕਾਰ ਦੇ ਜਿਹੜੇ ਜਿਹੜੇ ਲੀਡਰ ਦੇ ਅਫਸਰ ਬੋਲ ਰਹੇ ਨੇ ਨਾ ਉਹਨਾਂ ਨੂੰ ਸਵਾਇ ਝੂਠ ਤਾਂ ਭੁਲਾਉਂਦਾ ਮੈਂ ਤਾਂ ਡਾਕੂਮੈਂਟਰੀ ਗੱਲ ਕਰ ਰਿਹਾ ਨਾ ਤੁਸੀਂ ਇਦਾਂ ਕਰੋ ਆਰਟੀਆ ਵਿੱਚ ਪਤਾ ਕਰ ਲਓ ਕੇਂਦਰ ਸਰਕਾਰ ਫਨਾਮ ਮਿਨਿਸਟਰੀ ਚ ਆਰਟੀਆ ਪਾਓ ਕਿਹੜੇ ਕਿਹੜੇ ਕਿਦਾਂ ਪੈਸੇ ਕੇ ਨੇ ਤੁਹਾਨੂੰ ਦੱਸ ਦੰਗੇ ਕੀ ਸਮਝਦੇ ਫਿਰ ਇਹ ਇਸ ਤਿੱਕੇ ਲਈ ਹੈ ਸਕੀਮਾ ਨੇ ਉਹ ਰਾਜਨੀਤਿਕ ਦੀ ਭੇਟ ਕਰ ਜਾਂਦੇ ਨੇ ਇਸ ਤਰ੍ਹਾਂ ਹੈ ਕਿ ਜਿਹੜਾ ਦ੍ਰਿਸ਼ਟੀਕੋਣ ਹੈ ਨਾ ਉਬੜਾ ਸੰ ਮਤਲਬ ਛੋਟਾ ਹੋ ਗਿਆ ਲੋਗਾ ਜਿਹੜੀ ਸੋਚਦੇ ਨੇ ਜਿਹੜੇ ਲੀਡਰ ਅੱਜ ਆ ਗਏ ਨੇ ਅੱਗੇ ਉਹ ਕੁਰਸੀ ਦੀ ਸੋਚਦੇ ਨੇ ਕਿ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ ਵੀ ਅਗਰ ਕੇਂਦਰ ਸਰਕਾਰ ਤੁਹਾਨੂੰ ਅਨਾਜ ਭੇਜ ਰਹੀ ਹੈ ਅਨਾਜ ਤਾਂ ਉੱਥੇ ਆਉਂਦਾ ਜਿਹੜੀ ਰਾਸ਼ਨ ਮਿਲਦਾ ਪਿਆ ਇੱਕ ਇੱਕ ਦਾਣੇ ਦੀ ਪੇਮੈਂਟ ਕੇਂਦਰ ਸਰਕਾਰ ਕਰਦੀ ਹੈ ਪੰਜਾਬ ਸਰਕਾਰ ਨਹੀਂ ਕਰਦੀ ਉੱਤੇ ਆਪਣੀ ਫੋਟੋ ਲਾ ਲਓ ਵੀ ਜਿਹੜਾ ਭੇਜਦਾ ਪਿਆ ਉਹਦੀ ਕੇਂਦਰ ਸਰਕਾਰ ਦੀ ਫੋਟੋ ਵੀ ਨਾਲ ਲਾ ਲਓ ਜਾਂ ਨੇਦਰਬੋਦੀ ਦੀ ਵੀ ਲਾਉਣਾ ਫੋਟੋ ਜਿਹੜਾ ਪੈਸੇ ਭੇਜੇ ਇਹ ਜਿਹੜੀਆਂ ਚੀਜ਼ਾਂ ਵਾ ਹੁਣ ਬੰਦ ਕਰਾਤੇ ਇਹਨਾਂ ਨੇ ਕਾਰਡ ਬਣਨਾ ਪਿਛਲੇ 4 ਸਾਲ ਚ ਇੱਕ ਵੀ ਰਾਸ਼ਨ ਕਾਰਡ ਨਵਾਂ ਨਹੀਂ ਬਣਿਆ ਜਿੱਥੇ ਤੁਹਾਨੂੰ ਅ ਅਨਾਜ ਮਿਲਦਾ 5 ਕਿਲੋ ਪ੍ਰਤੀ ਵਿਅਕਤੀ ਕਿਆ ਸਹੀ ਜੀ ਹੈ ਪੰਜਾਬ ਦੇ ਗਰੀਬ ਨਹੀਂ ਅਗੇ ਲੋਕ ਪਿਛਲੇ 4 ਸਾਲ ਚ ਕਿਸੇ ਦੇ ਹਾਲਾਤ ਠੀਕ ਨਹੀਂ ਹੋਏ ਖਰਾਬ ਨਹੀਂ ਹੋਏ ਅਸੀਂ ਬਣਾਉਂਦੇ ਸੀ ਜਦੋਂ ਅਸੀਂ ਇੱਥੇ ਬਣਾ ਆਇਆ ਮੈਂ بھی ہزار تو بعد راشن کارڈ آن لائن بٹھا کے فارم پر کے بنوا کے دیتے کسی طرح ایک روپیہ لگا سوال ہے کہ یہ اچھا چکتی نہیں ہے میں سمجھنا جھوٹ بول رہے ہیں وہ بالکل جھوٹ بول رہے پیسے کیندر تو آئے نے اور کچھ دیکھو ساڑھے شیو راج جی کہہ کہ گئے چھتی ہزار چھے سو کنے کار وہ فگر دے گئے پیسے آئے ان اپنے کو لوگ کی دیتا د